ਜੋ ਰਾਤ ਤੂਫਾਨ ਆਇਆ ਜੀ ਅਤੇ ਉਦੋਂ ਅਸੀਂ ਬਾਹਰ ਵੇਖਿਆ, ਰੌਲਾ ਪਈ ਜਾਂਦਾ ਸੀ ਇੱਧਰ ਅਤੇ ਵੇਖਿਆ ਟੀਨਾਂ ਟੂਨਾਂ ਇਹਨਾਂ ਦਾ ਘਰ ਛੱਤ ਉੱਡ ਗਈ ਅਤੇ ਬਾਹਰ ਬੱਚਿਆਂ ਦੇ ਸੱਟਾਂ ਵੱਜ ਗਈਆਂ ਅਤੇ ਬੱਚਿਆਂ ਨੂੰ ਡਾਕਟਰ ਕੋਲ ਲੈ ਗਏ, ਟਾਂਕੇ ਟੂੰਕੇ ਲੱਗੇ।
ਹਾਂਜੀ। ਨੁਕਸਾਨ ਕਿੰਨਾ ਕੁ ਹੋਇਆ ਬਾਈ?
ਨੁਕਸਾਨ ਹੋ ਹੀ ਗਿਆ ਜੀ ਚਾਲੀ ਪੰਜਾਹ ਹਜ਼ਾਰ ਦਾ ਗਿਆ ਸਾਰਾ ਜੀ।
ਬਚਿਆ ਨਹੀਂ ਕੁਛ ਵੀ ਸਾਰਾ।
ਨੁਕਸਾਨ ਕਿੰਨਾ ਕੁ ਹੋਇਆ ਬਾਈ?
ਜਿਹੜਾ ਸਾਰਾ ਸਮਾਨ ਅੰਦਰ ਪਿਆ ਸੀ ਜੀ, ਉਹ ਟੁੱਟ ਭੱਜ ਗਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਇਹਨਾਂ ਦਾ ਹੈਲਪ ਕੀਤੀ ਜਾਵੇ।
ਇਹ ਵੀਰੇ ਤੇਜ਼ ਹਨੇਰੀ ਆਉਣ ਕਰਕੇ ਘਰ ਦੀਆਂ ਛੱਤਾਂ ਪੱਟੀਆਂ ਅਤੇ ਬੱਚਿਆਂ ਦੇ ਸੱਟਾਂ ਲੱਗ ਗਈਆਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਕਾਫੀ ਟਾਂਕੇ ਲੱਗੇ ਛੋਟੇ ਬੱਚਿਆਂ ਦੇ।
ਅਹ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਅਸੀਂ ਪੰਜ ਜੀ ਹਾਂ ਜੀ। ਦੋ ਤਿੰਨ ਬੇਟੇ ਆ, ਦੋ ਬੇਟੇ ਇੱਕ ਬੇਟੀ, ਹਸਬੈਂਡ ਬਾਹਰ ਗਏ ਗੱਡੀ 'ਤੇ।
ਕੀ ਮੰਗ ਕਰਦੇ ਹੋ?
ਆਹ ਸਾਡਾ ਜੋ ਨੁਕਸਾਨ ਹੋਇਆ ਸਰਕਾਰ ਸਾਨੂੰ ਦਿੱਤਾ ਜਾਵੇ ਸਰਕਾਰ।
ਅਹ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਛੱਤਾਂ ਪੱਟੀਆਂ ਗਈਆਂ ਜੀ, ਦੋ ਕੁਛ ਚੀਜ਼ਾਂ ਟੁੱਟੀਆਂ, ਹਾਂਜੀ, ਅਤੇ ਬੱਚਿਆਂ ਦੇ ਸੱਟਾਂ ਲੱਗੀਆਂ।
ਅਹ ਨੁਕਸਾਨ ਕਿੰਨਾ ਕੁ ਹੋਇਆ ਜੀ?
ਵੀਰ ਜੀ ਫੁੱਲ ਹੀ ਹੋ ਗਿਆ, ਸਾਰਾ ਸਮਾਨ ਟੁੱਟ ਗਿਆ, ਬੱਚਿਆਂ ਦੇ ਸੱਟਾਂ ਵੱਜ ਗਈਆਂ।
ਤੇ ਅਹ ਤੁਸੀਂ ਕਿੱਥੇ ਸੀ ਉਦੋਂ?
ਘਰੇ ਸੀ ਜੀ, ਬੱਚਿਆਂ ਨੂੰ ਥੱਲੋਂ ਟੀਨਾਂ ਦੇ ਕੱਢ ਰਹੇ ਸੀ।
ਅੱਛਾ।
ਬੱਚੇ ਅੰਦਰ ਸੀਗੇ ਅਤੇ ਮੈਂ ਬਾਹਰ ਖੜ੍ਹੀ ਸੀਗੀ ਜਦੋਂ ਹਨੇਰੀ ਇੱਕਦਮ ਛੱਤਾਂ ਪੁੱਟ ਕੇ ਲੈ ਗਈ।
ਠੀਕ ਹੈ। ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਹੁਣ?
ਬੱਚਿਆਂ ਦੇ ਟਾਂਕੇ ਲੱਗੇ ਸਿਰਾਂ 'ਚ।
ਕੀ ਕਾਰਨ ਹੋਇਆ ਸੀ ਰਾਤ?
ਰਾਤ ਜੀ ਕਾਰਨ ਦਾ ਪਤਾ ਤਾਂ ਬਾਅਦ 'ਚ ਹੀ ਲੱਗਾ ਜਦੋਂ ਕਾਰਨ ਹੋ ਗਿਆ।
ਹਾਂਜੀ।
ਬਹੁਤ ਜ਼ਿਆਦਾ ਤੇਜ਼ ਤੂਫਾਨ ਜਦੋਂ ਆਇਆ ਅਤੇ ਅਸਲ ਤਾਂ ਬਹੁਤ ਖੜਕਾ ਹੋ ਰਿਹਾ ਸੀਗਾ ਹਨੇਰੀ ਤੂਫਾਨ ਦਾ। ਜਦੋਂ ਸਾਨੂੰ ਆਵਾਜ਼ ਸੁਣੀ ਇੱਧਰ ਖੜਕਾ ਹੋਇਆ, ਰੌਲਾ ਪਿਆ ਅਤੇ ਅਸੀਂ ਜਦੋਂ ਆਏ ਭੱਜ ਕੇ ਅਤੇ ਛੱਤਾਂ ਦੋਨੋਂ ਹੀ ਕਮਰਿਆਂ ਦੀਆਂ ਉੱਡ ਗਈਆਂ ਅਤੇ ਬਹੁਤ ਦੂਰ ਜਾ ਕੇ ਗਾਡਰ ਗੁਡਰ ਡਿੱਗ ਪਏ। ਬੱਚੇ ਸੀ ਜਿਹੜੇ ਉਹ ਅੰਦਰ ਹੀ ਸੀਗੇ ਬੈਠੇ, ਉਹਨਾਂ ਦੇ ਪਤਾ ਨਹੀਂ ਕੀ ਵੱਜਿਆ, ਇੱਟਾਂ ਵੱਜੀਆਂ ਜਾਂ ਕੀ ਵੱਜਿਆ। ਫਿਰ ਉਹਨਾਂ ਨੂੰ ਅਸੀਂ ਪ- ਬਾਹਰ ਕੱਢਿਆ, ਕੱਢ ਕੇ ਡਾਕਟਰ ਕੋਲ ਲਗਾਏ। ਉੱਥੇ ਉਹਨਾਂ ਦੇ ਕੋਈ ਮਲ੍ਹਮ ਪੱਟੀ, ਟਾਂਕੇ ਟੂੰਕੇ ਲਵਾਏ ਅਤੇ ਉਹਨਾਂ ਨੂੰ ਅ, ਉਹਨਾਂ ਦਾ ਇਲਾਜ ਕਰਾਇਆ।
ਬਾਪੂ ਜੀ, ਨੁਕਸਾਨ ਕਿੰਨਾ ਕੁ ਹੋ ਸੀ?
ਨੁਕਸਾਨ ਤਾਂ ਜੀ ਕੁੱਲ ਟੋਟਲ ਹੀ ਹੈ ਜੀ, ਮੇਰੇ ਹਿਸਾਬ ਦੇ ਵਿੱਚ ਤਾਂ ਕੁਛ ਨਹੀਂ ਬਚਿਆ। ਉੱਤੇ ਗਾਡਰ ਗੂਡਰ ਵੱਜ ਕੇ ਮੰਜੇ ਟੁੱਟ ਗਏ, ਕੱਪੜੇ ਕੁੱਪੜੇ ਜੋ ਸੀਗੇ ਸਾਰਾ ਕੁਛ ਹੀ, ਉਹ ਤਕਰੀਬਨ ਤਾਂ ਸਾਰਾ ਹੀ ਨੁਕਸਾਨ ਕੁੱਲ ਟੋਟਲ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਹੀ ਆ ਜੀ, ਇਹਨਾਂ ਦੀ ਮਦਦ ਕੀਤੀ ਜਾਵੇ, ਜੋ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਗਰੀਬ ਮਜ਼ਦੂਰ ਹੈਗੇ, ਮਜ਼ਦੂਰੀ ਕਰਦੇ ਆ ਜੀ।